ਫਾਰਮ ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਬਾਈ ਐਂ ਮੰਨ ਲਓ ਵੀ ਗਰਮੀਆਂ ਦਾ ਤੋਹਫਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ? ਠੀਕ ਆ। ਇੱਕ ਗਾਂਗੀ ਫਿਰ?
ਹਾਂਜੀ ਹਾਂਜੀ, ਇੱਕੋ ਹੀ ਹੈ ਜੀ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਪਿੰਡ ਭਾਈ ਰੂਪਾ ਜੀ, ਨਾਂ ਹੈਗਾ ਮੇਰਾ ਨਾਇਬ ਸਿੰਘ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ।
ਠੀਕ ਆ। ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਫੂਲ ਆ ਹਨਾ? ਠੀਕ ਆ। ਨੇੜੇ ਪਿੰਡ ਆਪਣੇ ਕਿਹੜਾ ਕਿਹੜਾ ਰਹਿ?
ਇੱਧਰ ਫੂਲ ਰਹਿ ਜਾਂਦਾ ਜੀ, ਇੱਧਰ ਸਲਾਦਪੁਰਾ ਹੈ, ਇੱਧਰ ਭਗਤ ਹੈ ਜੀ।
ਹੂੰ, ਠੀਕ ਆ।
ਹਾਂਜੀ, ਅਠਾਨਵੇਂ ਸੱਤ ਪੱਚੀ ਅਠੱਤੀ ਛੇ ਸਤਾਈ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ। ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ, ਇਹ ਤੜਕੇ ਸਾਢੇ ਕੁ ਅੱਠ ਵਜੇ ਸੂਈ ਹੈ ਜੀ।
ਕਦੋਂ ਸੂਈ ਆ ਜੀ? ਸਾਢੇ ਕੁ ਅੱਠ ਵਜੇ ਸੂਈ ਆ। ਜੇਰ ਵਗੈਰਾ ਓਕੇ ਆ?
ਹਾਂ ਹਾਂ, ਜੇਰ ਪੈ ਗਈ ਜੀ।
ਜੇਰ ਬਾਈ ਕੰਪਲੀਟ ਆ। ਆ ਪਈ ਆ, ਚੈੱਕ ਕਰ ਲਓ। ਤੇ ਬੱਚਾ ਕਰਮ ਵਾਲੇ ਨੇ ਕੀ ਦੇਤਾ ਜੀ?
ਬੱਚਾ ਬੱਚਾ ਜੀ।
ਬੱਚੇ ਚੰਗੇ ਪਾਉਂਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ,
ਹੂੰ, ਬੱਚਾ ਬਾਈ ਬੱਸਾ ਦੇਤਾ, ਬੱਸੀ ਹੁੰਦੀ ਤਾਂ ਕਿਆ ਬਾਤ ਸੀ। ਤੇ ਕਿੰਨਾ ਕੁ ਬੋਲਾ ਕੱਢਤਾ ਜੀ ਇਹਦਾ?
ਇਹਦਾ ਹਜੇ ਤਾਂ ਮੈਂ ਥੋੜੇ ਚੋਇਆ ਜੀ, ਮੈਂ ਕਹਦੀਏ ਬੱਚਾ ਹੀ ਚੰਗਾਇਆ ਜੀ, ਜ਼ਿਆਦੇ ਨਹੀਂ ਆਪਾਂ ਬਾਹਲਾ ਕੱਢਿਆ।
ਠੀਕ ਆ, ਬੱਚੇ ਹੀ ਚੰਗਾਇਆ ਬਾਈ ਕਹਿੰਦੇ।
ਹਾਂਜੀ
ਬਾਕੀ ਆਪਾਂ ਲੇਵਾ ਚੈੱਕ ਕਰਾਉਂਦੇ ਆ ਬਾਈ, ਲੇਵੇ ਦੀ ਫੀਡਿੰਗ ਚੈੱਕ ਕਰ ਲਓ ਸਭ ਤੋਂ ਪਹਿਲਾਂ। ਬਈ ਲੇਵਾ ਬਹੁਤ ਚੰਗਾ ਲੱਗਿਆ ਹਨਾ?
ਹਾਂਜੀ ਹਾਂਜੀ ਹਾਂਜੀ, ਗੁੰਦ ਮਾਈ ਜਮਾ।
ਹੂੰ, ਬਾਕੀ ਠੀਕ ਆ।
ਹਾਂਜੀ ਹਾਂਜੀ, ਹਾਂ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਕੀ ਥਣਾਂ ਦੀ ਚਵਾਈ ਚ ਵੀ ਕਿਵੇਂ ਆ? ਠੀਕ ਆ। ਲੇਵੇ ਦੀ ਬਾਈ ਫੀਟਿੰਗ ਚੈੱਕ ਕਰ ਲਓ। ਬਾਕੀ ਕੱਲਾ ਕੱਲਾ ਥਣਾ, ਮੁੱਠੀ ਵਾਲਾ ਥਣਾ, ਪੂਰੇ ਗੈਪ ਤੇ ਲੱਗੇ ਹੋਏ। ਤੂੰ ਬਾਈ ਠੰਡੀ ਠੰਡੀ ਕਿਵੇਂ ਆ?
ਠੰਡੀ ਬਹੁਤ ਹੈ ਜੀ।
ਠੀਕ ਆ। ਖੋਲ ਦੋ ਬਾਈ, ਤੋਰ ਦੋ ਖੋਲ ਕੇ।
ਹਾਂਜੀ
ਕੱਦ ਬਾਈ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ। ਐ ਮੰਨ ਲਓ ਵੀ ਗਰਮੀਆਂ ਦਾ ਇੱਕ ਤੋਹਫਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ,
ਥੋੜਾ ਬੱਚੇ ਦਾ ਜ਼ਰੂਰ ਕਰ ਸਕਦੀ ਹੈ। ਬਾਕੀ ਤੋਰਾ ਚੈੱਕ ਕਰ ਲਓ ਬਈ, ਇੱਕ ਨੰਬਰ ਆ। ਫੀਟਿੰਗ ਵਾਲਾ ਲੇਵਾ, ਖੁੱਚਾਂ ਤੋਂ ਤਾਂ ਇਹ ਨਹੀਂ ਹੈਗਾ ਬਈ ਟੁੱਟ ਮਾਇਆ ਲੇਵਾ ਗਾ, ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ।
ਲੈ ਇਧਰੋਂ ਆਏ ਨੂੰ ਬਣਾ ਲਓ ਜੀ।
ਹੂੰ, ਤੋਰ ਦੋ ਬਈ, ਕੋਈ ਗੱਲ ਨਹੀਂ। ਤੋਰਾ ਚੈੱਕ ਕਰ ਲਓ। ਬਾਕੀ ਇਹ ਨਹੀਂ ਹੈਗਾ ਨਵਾਂ ਹਾਣਾ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ,
ਹੂੰ, ਖੜਨੀ ਖੁੜਨੀ ਬੈਠ ਦੀ ਚੈੱਕ ਕਰੋ, ਕਿਆ ਬਾਤ ਆ। ਬਾਕੀ ਚਬਾਈ ਧਾਰਾਂ ਮਾਰੋਗੇ ਬਾਈ? ਧਾਰਾਂ ਮਾਰੋਗੇ ਬਾਈ?
ਮਾਰ ਦੇਂਗੇ, ਮਾਰ ਦੇਂਗੇ।
ਠੀਕ ਆ। ਫੇਸ ਬਾਈ ਚੈੱਕ ਕਰ ਲਓ ਪਹਿਲਾਂ, ਬਰੀਡ ਚੈੱਕ ਕਰ ਲਓ, ਕਿਆ ਬਾਤ ਆ। ਛੋਟਾ ਛੋਟਾ ਕਰਨਾ, ਬੋਦੀ ਬਾਦੀ ਨਾ ਕਰਮ।
ਜਰਸੀਆਂ ਚ ਪੈਂਦੀ
ਹੂੰ, ਜਰਸੀਆਂ 'ਚ ਪੈਂਦੀ ਆ। ਬਾਕੀ ਬੋਦੀ ਬਾਦੀ ਨਾ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ। ਬਾਕੀ ਬਾਈ ਤੁਹਾਨੂੰ ਧਾਰਾਂ ਮਾਰ ਕੇ ਬਾਈ ਦਿਖਾਈ ਦਿੰਦਾ। ਲੈ ਬਾਈ ਚਵਾਈ ਚੈੱਕ ਕਰਾ ਦਿੰਦੇ ਆ।
ਚਵਾਈ ਤਾਂ ਵੀ ਨਜ਼ਾਰਾ ਹੀ ਯਾਰ ਵੇਖ।
ਮੈਂ ਕਹਿਣਾ ਬਾਈ ਬੋਲਾ ਹੀ ਬੜਾ ਗਾੜਾ ਹਨਾ?
ਹਾਂ ਹਾਂ, ਬਹੁਤ ਬਹੁਤ ਚੰਗਾ ਜੀ।
ਹੂੰ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ,
ਬੋਲਾ ਚੈੱਕ ਕਰ ਲਓ, ਜਮਾ ਬਾਈ ਗਾੜਾ ਮਾਰਦੀ ਆ। ਬਾਕੀ ਨੇੜਿਓਂ ਚੈੱਕ ਕਰਾ ਦਿੰਦੇ ਆ। ਠੰਡੀ ਸੀਲ ਕਰਮ ਵਾਲੀ ਫੁੱਲ।
ਕੋਈ ਚੱਕਰ ਹੀ ਨਹੀਂ ਜੀ।
ਹੂੰ, ਕਿਆ ਬਾਤ ਆ ਬਾਈ, ਇੱਕ ਨੰਬਰ ਚ ਬਾਈ ਹੈ ਜੀ। ਹੂੰ
ਲਓ ਜੀ। ਠੰਡੀ ਠੁੰਡੀ ਵਾਲਾ ਤਾਂ ਕੋਈ ਕਮਾਲ ਹੀ।
ਤੇ ਕੀ ਮੁੱਲ ਆ ਬਾਈ? ਤੇ ਕੀ ਮੁੱਲ ਆ ਬਾਈ?
ਇਹਦਾ ਸੱਠ ਹਜ਼ਾਰ ਰੁਪਇਆ ਮੰਗਦੇ।
ਮਾਨ ਤਾਨ ਹੋ ਜੂ?
ਹਾਂ, ਹੋ ਜੂਗਾ ਜੀ, ਹੋ ਜੂਗਾ, ਕੋਈ ਚੱਕਰ ਹੀ ਨਹੀਂ ਜਾਏ ਤਾਂ ਬਹੁਤ ਠੰਡੀ ਠੰਡੀ ਹੈ ਕੋਈ ਨਹੀਂ।
ਠੀਕ ਆ। ਹੂੰ ਠੰਡੀ ਠੰਡੀ ਬਾਈ ਫੁੱਲ ਆ। ਬਾਕੀ ਲੇਵਾ ਵੀ ਬਹੁਤ ਸੋਹਣਾ, ਫੀਟਿੰਗ ਵਾਲਾ ਕਰਮ ਵਾਲੀ ਦਾ ਲੇਵਾ ਬਣਾਇਆ ਵਾ।
ਹਾਂਜੀ ਹਾਂਜੀ ਕੋਈ ਹਾਂਜੀ ਹਾਂਜੀ ਨਾ ਨਾ, ਜਮੇ ਨਹੀਂ ਜੀ ਮਤਲਬ।
ਕਿਆ ਬਾਤ ਆ ਬਾਈ, ਕੋਈ ਐ ਨਹੀਂਗਾ ਵੀ ਛੇੜ ਖਾ ਮਤਲਬ ਕਿ ਲੱਤ ਬਾਂਹ ਚੱਕਦੀ ਆ ਜਾਂ ਕਿਵੇਂ ਆ।
ਹਾਂਜੀ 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 ਨਹੀਂ, ਜਮੇ ਨਹੀਂ ਜੀ, ਜਮੇ ਹੀ ਨਹੀਂ ਜੀ।
ਹੂੰ ਠੀਕ ਹੈ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।